ਰਾਮ ਰਾਮ ਸਭ ਨੂੰ। ਅੱਜ ਮੇਰਾ ਨਾ ਮੇਨ ਮੁੱਦਾ ਸੀਗਾ ਟਰੈਫਿਕ। ਕੋਈ ਆਮ ਪਬਲਿਕ ਨਾ ਮਾਤਾ ਰਾਣੀ ਚੌਂਕ ਨੂੰ ਕਰੋਸ ਨਹੀਂ ਕਰ ਸਕਦੀ, ਚਾਹੇ ਉਹ ਤੁਰ ਕੇ ਹੋਏ ਅਤੇ ਚਾਹੇ ਉਹ ਸਕੂਟੀ 'ਤੇ ਹੋਏ, ਚਾਹੇ ਉਹ ਗੱਡੀ 'ਚ ਹੋਏ। ਮਾਤਾ ਰਾਣੀ ਚੌਂਕ ਤੋਂ ਲੈ ਕੇ ਹਾਜੀਪੁਰ ਕੋਹਲੀ ਮੈਡੀਕਲ ਸਟੋਰ ਤੱਕ ਪਹੁੰਚਣ ਲਈ ਨਾ ਸਾਨੂੰ ਅੱਧਾ ਘੰਟਾ ਲੱਗ ਜਾਂਦਾ ਹੈ। ਇਹ ਇੰਨਾ ਡੇਂਜਰਸ ਹੋ ਚੁੱਕਿਆ ਜਿਹੜਾ ਟਰੱਕ ਅਤੇ ਟਿੱਪਰ ਹੈ ਨਾ, ਆਏ ਦਿਨ ਕੋਈ ਨਾ ਕੋਈ ਕਿਸੇ ਨਾ ਕਿਸੇ ਦੀ ਡੈਥ ਸੁਣਨ ਨੂੰ ਮਿਲਦੀ। ਹੁਣ ਪਰਸੋਂ ਰਾਤ ਦੀ ਗੱਲ ਹੈ, ਪੰਘਾਲਾ ਚੁੰਗੀ 'ਤੇ ਇੰਨਾ ਭਿਅੰਕਰ ਹਾਦਸਾ ਹੋਇਆ ਕਿ ਚਾਰ ਬੰਦੇ ਦੀ ਡੈਥ ਹੋ ਗਈ। ਠੀਕ ਹੈ, ਕੱਲ੍ਹ ਨਵਦੀਪ ਪੈਲਸ ਦੇ ਸਾਹਮਣੇ ਇੰਨਾ ਭਿਅੰਕਰ ਹਾਦਸਾ ਹੋਇਆ, ਸਾਡੇ ਦੇਖਦੇ ਦੇਖਦੇ ਹੀ ਔਨ the spot ਬੰਦੇ ਦੀ ਡੈਥ ਹੋ ਗਈ। ਕਿਉਂ? ਇਹ ਟਿੱਪਰਾਂ ਕਰਕੇ। ਇਹ ਮੁੱਦਾ ਮੁਕੇਰੀਆਂ ਤਾਂ ਮੈਨੂੰ ਲੱਗਦਾ ਖਤਮ ਹੋਣ ਦੀ ਕਗਾਰ 'ਤੇ ਹੈ, ਕਿਉਂਕਿ ਮੁਕੇਰੀਆਂ ਦੀ ਜਨਤਾ ਜਿਹੜੀ ਹੈ ਨਾ, ਉਹਨਾਂ 'ਚ ਜਾਗਰਤੀ ਨਹੀਂ ਹੈ ਕਿ ਉਹ ਇਹਨਾਂ ਟਿੱਪਰਾਂ ਦੇ ਖਿਲਾਫ ਕੁਛ ਨਾ ਕੁਛ ਐਕਸ਼ਨ ਲਵੇ। ਇਹ ਮਾਤਾ ਰਾਣੀ ਚੌਂਕ ਤੋਂ ਲੈ ਕੇ ਇਹ ਹਾਜੀਪੁਰ ਰੋਡ ਦਿਖਾ ਰਹੀ ਹਾਂ ਮੈਂ ਤੁਹਾਨੂੰ। ਦੇਖੋ, ਇੱਥੋਂ ਨਿਕਲਣਾ ਬੜਾ ਔਖਾ ਹੈ। ਇੱਕ ਵਨ ਵੇ ਹੈਗਾ ਦੋਨੋਂ ਸਾਈਡ 'ਤੇ। ਹਾਜੀਪੁਰ ਤੋਂ ਹਾਜੀਪੁਰ ਵਾਲੀ ਸਾਈਡ ਤੋਂ ਲੈ ਕੇ ਮਾਤਾ ਰਾਣੀ ਚੌਂਕ ਤੱਕ ਉੱਧਰੋਂ ਦੀ ਮਤਲਬ ਕਿ ਵਾਹਨ ਚੱਲ ਰਹੇ ਹੈ, ਇੱਧਰੋਂ ਮਾਤਾ ਰਾਣੀ ਚੌਂਕ ਤੋਂ ਲੈ ਕੇ ਹਾਜੀਪੁਰ ਰੋਡ ਨੂੰ ਮਤਲਬ ਕਿ ਵਾਹਨ ਚੱਲ ਰਹੇ ਹੈ ਅਤੇ ਵਿੱਚੋਂ ਆਮ ਆਦਮੀ ਤਾਂ ਕਰੋਸ ਹੀ ਨਹੀਂ ਕਰ ਪਾਉਂਦਾ। ਉਹਨਾਂ ਨੂੰ ਆਪਣੇ ਘਰ ਤੱਕ ਪਹੁੰਚਣ ਦੇ ਲਈ ਵੀ ਕਮ ਸੇ ਕਮ ਵੀ ਅੱਧਾ ਘੰਟਾ ਲੱਗ ਜਾਂਦਾ ਮਾਤਾ ਰਾਣੀ ਚੌਂਕ ਤੋਂ ਲੈ ਕੇ ਨਵੀਆਂ ਕਚਹਿਰੀਆਂ ਤੱਕ ਪਹੁੰਚਣ ਲਈ ਉਹਨਾਂ ਨੂੰ ਕਮ ਸੇ ਕਮ ਅੱਧਾ ਘੰਟਾ ਜਾਂ ਘੰਟਾ ਲੱਗ ਜਾਂਦਾ। ਉਹ ਵਿਚਾਰੇ ਟਰੈਫਿਕ 'ਚ ਹੀ ਫਸੇ ਰਹਿੰਦੇ ਆ। ਬਾਈ ਚਾਂਸ ਕੋਈ ਬੰਦਾ ਬਿਮਾਰ ਹੋਏਗਾ, ਉਹ ਡਾਕਟਰ 'ਤੇ ਪਹੁੰਚਣ ਤੋਂ ਪਹਿਲਾਂ ਹੀ ਉਹਦੀ ਡੈਥ ਹੋ ਸਕਦੀ ਹੈ। ਇਹਨਾਂ ਟਿੱਪਰਾਂ ਦਾ ਕੁਛ ਨਾ ਕੁਛ ਮਤਲਬ ਕਿ ਹੱਲ ਜ਼ਰੂਰ ਕਰਨਾ ਚਾਹੀਦਾ। ਮੈਂ ਮੁਕੇਰੀਆਂ ਵਾਸੀਆਂ ਦੇ ਅੱਗੇ ਹੀ ਬੇਨਤੀ ਕਰ ਰਹੀ ਹਾਂ ਕਿ ਇਹਨਾਂ ਟਿੱਪਰਾਂ ਦੇ ਖਿਲਾਫ ਸਖਤ ਕਾਰਵਾਈ ਪੁਲਿਸ ਨੂੰ ਚਾਹੀਦੀ ਹੈ ਕਿ ਕਰਨੀ ਚਾਹੀਦੀ ਹੈ। ਇਹ ਜਿਹੜੇ ਟਿੱਪਰ ਆ ਰਹੇ ਆ ਨਾ, ਮੇਨ ਉੱਧਰੋਂ ਆ ਰਹੇ ਆ ਤਲਵਾੜੇ ਵਾਲੀ ਸਾਈਡ ਤੋਂ ਅਤੇ ਜੰਮੂ ਵਾਲੀ ਸਾਈਡ ਤੋਂ। ਬਹੁਤ ਔਖਾ ਹੋ ਗਿਆ ਮੁਕੇਰੀਆਂ ਵਾਲੇ ਲੋਕਾਂ ਦਾ ਮੁਕੇਰੀਆਂ ਵਿੱਚ ਰਹਿਣਾ ਹੀ। ਮੈਨੂੰ ਪਹੁੰਚਦੇ ਪਹੁੰਚਦੇ ਇੱਥੇ ਅੱਧਾ ਘੰਟਾ ਲੱਗ ਗਿਆ ਸੀ, ਮਾਤਾ ਰਾਣੀ ਚੌਂਕ ਤੋਂ ਕੋਹਲੀ ਮੈਡੀਕਲ ਸਟੋਰ ਤੱਕ ਪਹੁੰਚਣ ਦੇ ਲਈ ਅੱਧਾ ਘੰਟਾ ਲੱਗ ਗਿਆ ਸੀ। ਮੈਂ ਤਾਂ ਇਹ ਆਪਣਾ ਐਕਸਪੀਰੀਅੰਸ ਦੱਸਿਆ ਹੈ। ਆਮ ਪਬਲਿਕ ਕੀ ਕਰੇਗੀ? ਪੈਦਲ ਤਾਂ ਕੋਈ ਜਾ ਹੀ ਨਹੀਂ ਰਿਹਾ। ਉਹਨਾਂ ਨੂੰ ਪਤਾ ਅਸੀਂ ਕਰੋਸ ਹੀ ਨਹੀਂ ਕਰ ਪਾਉਂਦੇ, ਅਸੀਂ ਇੱਕ ਸਾਈਡ ਨੂੰ ਦੂਜੀ ਸਾਈਡ ਨੂੰ ਕਰੋਸ ਨਹੀਂ ਕਰ ਪਾਉਂਦੇ।
ਆਹ ਦੇਖੋ, ਆਏ ਦਿਨ ਟਿੱਪਰ ਐਕਸੀਡੈਂਟ ਕਰਦੇ ਆ। ਇਹ ਕੱਲ੍ਹ ਦੀ ਵਾਰਦਾਤ ਹੋਈ ਹੈ ਮੁਕੇਰੀਆਂ ਵਿੱਚ। ਅਸ਼ੋਕ ਲੇਲੈਂਡ ਮੁਕੇਰੀਆਂ ਵਾਲਿਆਂ ਦਾ ਟਿੱਪਰ ਹੈ ਅਤੇ ਇਹਨਾਂ ਨੇ ਗੁਰਦਾਸਪੁਰ ਦਾ ਵਿਚਾਰੇ ਸੀਗੇ, ਦੋਨਾਂ ਨੂੰ ਮਾਰਤਾ। ਇੱਕ ਡਰਾਈਵਰ ਤਾਂ ਬਚ ਗਿਆ, ਜਿਹੜਾ ਨਾਲ ਦਾ ਬੰਦਾ ਸੀ ਉਹਦੀ ਡੈਥ ਹੋ ਗਈ ਹੈ। ਆਏ ਦਿਨ ਸਾਨੂੰ ਮੁਕੇਰੀਆਂ ਵਿੱਚ ਐਕਸੀਡੈਂਟ ਦੇਖਣ ਨੂੰ ਮਿਲਦੇ ਆ। ਮੇਰੀ ਸਰਕਾਰ ਅੱਗੇ ਇਹੀ ਰਿਕੁਐਸਟ ਹੈਗੀ ਹੈ ਜਾਂ ਪੰਜਾਬ ਪੁਲਿਸ ਅੱਗੇ ਇਹੀ ਰਿਕੁਐਸਟ ਹੈਗੀ ਹੈ ਕਿ ਇਹਨਾਂ ਟਿੱਪਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਰਾਮ ਰਾਮ।